ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦੀ ਇਹ ਵੀਡੀਓ ਜੀ ਹੈਗੀ ਜੀ ਮਾਸਟਰ ਕੇਡਰ ਤੋਂ ਲੈਕਚਰਾਰ ਕੇਡਰ ਦੇ ਜਿਹੜੇ ਪ੍ਰਮੋਟ ਹੋਏ ਆ ਕਰਮਚਾਰੀ, ਉਹਨਾਂ ਲਈ ਹੈ। ਕਿਰਪਾ ਕਰਕੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ। ਤਾਂ ਕੀ ਹੈ ਜੀ ਸਾਰੀ ਜਾਣਕਾਰੀ? ਮਾਸਟਰ ਕੇਡਰ ਤੋਂ ਲੈਕਚਰਾਰ ਕਾਡਰ ਵਿੱਚ ਇਕਨੋਮਿਕਸ ਵਿਸ਼ੇ ਦੇ ਪਦ ਉੱਨਤ ਹੋਏ ਕਰਮਚਾਰੀਆਂ ਨੂੰ ਸਟੇਸ਼ਨ ਚੋਣ ਲਈ ਮਿਤੀ 28/9/2024 ਨੂੰ ਸੱਦਾ ਦਿੱਤਾ ਗਿਆ ਸੀ, ਪਰੰਤੂ ਕੁਝ ਕਾਰਨਾਂ ਕਰਕੇ ਮਿਤੀ 28/9 ਨੂੰ ਜਿਹੜਾ ਇਕਨੋਮਿਕਸ ਵਿਸ਼ੇ ਦੀ ਸਟੇਸ਼ਨ ਚੋਣ ਨਹੀਂ ਹੋ ਸਕੀ। ਇਸ ਲਈ ਹੁਣ ਇਕਨੋਮਿਕਸ ਵਿਸ਼ੇ ਦੀ ਜਿਹੜੇ ਵਿਸ਼ੇ ਦੇ ਪਦ ਉੱਨਤ ਹੋਏ ਕਰਮਚਾਰੀਆਂ ਨੂੰ 8/10/2024 ਨੂੰ ਜਿਹੜੇ ਸਟੇਸ਼ਨ ਚੋਣ ਲਈ ਸੱਦਾ ਦਿੱਤਾ ਗਿਆ। ਠੀਕ ਹੈ ਜੀ। ਤਾਂ ਭਾਵ 8 ਅਕਤੂਬਰ ਨੂੰ ਜਿਹੜੇ ਇਕਨੋਮਿਕਸ ਵਿਸ਼ੇ ਦੇ ਜਿਹੜੇ ਲੈਕਚਰਰ ਪ੍ਰਮੋਟ ਹੋਏ ਕਰਮਚਾਰੀ ਆ, ਉਹਨਾਂ ਨੂੰ ਸਟੇਸ਼ਨ ਚੋਣ ਕਰਵਾਏ ਜਾਣਗੇ ਜੀ। ਇਸ ਤੋਂ ਬਾਅਦ ਹੈ ਜੀ, ਮਿਤੀ 9/2024 ਨੂੰ ਜਾਰੀ ਕੀਤੇ ਪਬਲਿਕ ਨੋਟਿਸ ਰਾਹੀਂ ਮੈਥ ਵਿਸ਼ੇ ਵਿੱਚ ਪਦਉੰਨਤ ਹੋਏ ਕਰਮਚਾਰੀਆਂ ਨੂੰ ਮਿਤੀ 10 ਅਕਤੂਬਰ ਨੂੰ ਜਿਹੜਾ ਉਹ ਸਟੇਸ਼ਨ ਚੋਣ ਕਰਵਾਈ ਜਾਣੀ ਸੀ, ਪਰੰਤੂ ਕੁਝ ਤਕਨੀਕੀ ਕਾਰਨਾਂ ਕਰਕੇ ਜਿਹੜੇ ਮੈਥ ਵਿਸ਼ੇ ਦੇ ਜਿਹੜੇ ਸਟੇਸ਼ਨ ਅਲਾਟਮੈਂਟ ਹੈ, ਹੁਣ ਉਹ 10 ਅਕਤੂਬਰ ਦੀ ਬਜਾਏ 9 ਅਕਤੂਬਰ ਨੂੰ ਹੋ ਗਈ। ਕਿਰਪਾ ਕਰਕੇ ਮੈਥ ਵਾਲੇ ਜਿਹੜੇ ਕਰਮਚਾਰੀ ਹੈ, ਮਾਸਟਰ ਕੇਡਰ ਤੋਂ ਲੈਕਚਰਰ ਪ੍ਰਮੋਟ ਹੋਏ, ਉਹ ਧਿਆਨ ਦੇਣ। 10 ਤਰੀਕ ਦੀ ਬਜਾਏ ਹੁਣ 9 ਅਕਤੂਬਰ ਨੂੰ ਜਿਹੜੇ ਉਹਨਾਂ ਨੂੰ ਸਟੇਸ਼ਨ ਚੋਣ ਕਰਵਾਈ ਜਾਊਗੀ। ਉਕਤ ਅਨੁਸਾਰ ਇਕਨੋਮਿਕਸ ਵਿਸ਼ੇ ਵਿੱਚ ਪਦ ਉੱਨਤ ਹੋਏ ਕਰਮਚਾਰੀਆਂ ਨੂੰ 8 ਅਕਤੂਬਰ ਨੂੰ ਸਮਾਂ 9 ਵਜੇ ਜਿਹੜਾ ਹੈਗਾ ਉਹ ਸਟੇਸ਼ਨ ਚੋਣ ਕਰਵਾਈ ਜਾਵੇਗੀ ਅਤੇ ਇਹਦੇ ਨਾਲ ਹੀ ਮੈਥ ਵਿਸ਼ੇ ਦੇ ਪਦ ਉੱਨਤ ਹੋਏ ਕਰਮਚਾਰੀਆਂ ਨੂੰ 9 ਅਕਤੂਬਰ ਨੂੰ ਜਿਹੜੀ ਹੈਗੀ ਉਹ ਸਮਾਂ 9 ਵਜੇ ਜਿਹੜਾ ਇਕਨੋਮਿਕਸ, ਸੌਰੀ, ਆਪਣਾ ਮੈਥ ਵਿਸ਼ੇ ਦੇ ਜਿਹੜੇ ਕਰਮਚਾਰੀ ਆ, ਸਮਾਂ 9 ਵਜੇ ਹਾਜ਼ਰ ਹੋਣਾ ਯਕੀਨੀ ਬਣਾਉਣਗੇ ਤੇ ਬਾਕੀ ਜਿਹੜੀ ਸ਼ਰਤਾਂ ਉਹ ਉਸੇ ਤਰ੍ਹਾਂ ਹੀ ਇਨਮਿਨ ਲਾਗੂ ਰਹਿਣਗੀਆਂ ਜੀ। ਕਿਰਪਾ ਕਰਕੇ ਧਿਆਨ ਦੇਣ, ਮੈਥ ਤੇ ਇਕਨੋਮਿਕਸ ਵਿਸ਼ੇ ਦੇ ਜਿਹੜੇ ਮਾਸਟਰ ਕੇਡਰ ਤੋਂ ਲੈਕਚਰਰ ਪ੍ਰਮੋਟ ਹੋਏ ਕਰਮਚਾਰੀ ਨੇ, ਉਹ ਧਿਆਨ ਦੇਣ। ਮੈਥ ਵਾਲਿਆਂ ਨੂੰ ਜਿਹੜਾ ਹੈਗਾ ਉਹ 9 ਤਰੀਕ ਨੂੰ ਜਿਹੜਾ ਸਟੇਸ਼ਨ ਚੋਣ ਕਰਵਾਈ ਜਾਵੇਗੀ ਅਤੇ ਇਕਨੋਮਿਕਸ ਵਿਸ਼ੇ ਦੇ ਜਿਹੜੇ ਕਰਮਚਾਰੀ ਨੂੰ 10 ਤਰੀਕ ਨੂੰ ਜਿਹੜਾ ਉਹ, ਸੌਰੀ, 8 ਤਰੀਕ ਨੂੰ ਜਿਹੜੀ ਉਹ ਸਟੇਸ਼ਨ ਚੋਣ ਕਰਵਾਈ ਜਾਊਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਥੀ ਮਿੱਤਰਾਂ ਨਾਲ ਜਿਹੜੇ ਹੈਗੇ ਸਾਂਝੀ ਕਰਿਓ। ਸੋ ਮਿਲਦੇ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।